punjabi ਸੂਟਾਂ ਦੇ ਵਿੱਚ punjabi ਟੱਚ ਤੁਹਾਡਾ ਹਮੇਸ਼ਾ ਦੇਖਿਆ, ਸੋ ਹਰਿਆਣਵੀ ਬੋਲਦੇ ਵੀ ਨਜ਼ਰ ਆਉਂਗੇ ਤੁਸੀਂ ਪਹਿਰਾਵੇ ਦੇ ਨਾਲ ਨਾਲ?
ਨਹੀਂ, ਆਹ ਪਹਿਰਾਵਾ ਤਾਂ ਬਸ ਇੱਕ ਇੰਨੀ ਕੁ ਝਲਕ ਹੀ ਪਾਈ ਹੈ, ਲੇਕਿਨ ਹਰਿਆਣਵੀ ਵੀ ਨਹੀਂ ਬੋਲੀ, ਬੋਲਣ ਹੀ ਨਹੀਂ ਦਿੱਤੀ। ਮੈਂ ਤਾਂ ਕੋਸ਼ਿਸ਼ ਕੀਤੀ ਸੀ, ਮੈਂ ਉਹ ਤੁਹਾਨੂੰ ਡਾਇਲੌਗ ਮੇਰਾ ਆਊਗਾ, ਮੈਂ ਹੁਣ ਇੱਥੇ ਬੋਲ ਨਹੀਂ ਸਕਦੀ। ਹਰਿਆਣਵੀ ਤਿਆਰੀ ਕੀਤੀ ਸੀ, ਪਰ ਸਾਡਾ ਜਿਹੜਾ ਬੰਦਾ ਉਹਨੇ ਸਾਨੂੰ ਬੋਲਣ ਨਹੀਂ ਦਿੱਤੀ।
ਹਨੀ, ਐਂਟਰੀ ਕਿੱਦਾਂ ਹੁੰਦੀ ਹੈ ਤੁਹਾਡੀ industry ਦੇ ਵਿੱਚ? ਕਿਹੜੀ ਚੀਜ਼ ਤੁਹਾਨੂੰ ਲੈ ਕੇ ਆਈ punjabi industry ਦੇ ਵਿੱਚ?
ਮੈਂ ਜੀ ਐਂਟਰੀ ਹੋਈ, ਮੈਂ ਕਾਲਜ ਪੜ੍ਹਦਾ ਸੀਗਾ ਤੇ 2011 ਚ ਇੱਕ ਫਿਲਮ, 12 ਚ ਸ਼ੂਟ ਹੋ ਰਹੀ ਸੀ ਫਿਲਮ RSVP Amritsar ਦੇ ਵਿੱਚ, ਤੇ ਉੱਥੇ ਨਾ ਫਿਲਮ ਦਾ ਨਾਮ ਸੀਗਾ ਰੋਂਦੇ ਸਾਰੇ ਵਿਆਹ ਪਿੱਛੋਂ।
ਹਾਂਜੀ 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 ਜੀ ਜੀ ਜੀ।
ਹਰੀਸ਼ ਭਾਜੀ ਦੀ ਫਿਲਮ ਸੀ, ਨੀਰੂ ਜੀ ਸੀਗੇ ਉਹ ਫਿਲਮ ਤੇ ਡਾਇਰੈਕਟ ਕੀਤਾ ਸੀਗਾ ਦਾਦੂ ਸਰ ਨੇ, ਵਿਜੇ ਅਰੋੜਾ ਜੀ। ਰਾਈਟਰ ਸੀਗੇ ਜਗਦੀਪ ਸਿੱਧੂ ਭਾਜੀ, ਤੇ ਮੇਰਾ ਦੋਸਤ ਉਸ ਫਿਲਮ ਦੇ ਵਿੱਚ ਸੀਗਾ ਅਸਿਸਟੈਂਟ ਡਾਇਰੈਕਟਰ।
ਓਕੇ।
ਪਹਿਲਾਂ ਅੰਮ੍ਰਿਤਸਰ ਦੇ ਵਿੱਚ ਆਡੀਸ਼ਨ ਹੋ ਗਏ ਸੀਗੇ, ਮੈਨੂੰ ਪਤਾ ਨਹੀਂ, ਤੇ ਇੱਦਾਂ ਹੀ ਜਿੱਥੇ ਉਹ ਹੋਟਲ 'ਚ ਰੁਕੇ ਸੀ ਨਾ, ਤੇ ਮੈਂ ਗਿਆ ਆਪਣੇ ਦੋਸਤ ਕੋਲ, ਉੱਥੇ ਭਾਜੀ ਵੀ ਸੀਗੇ, ਜਗਦੀਪ ਸਿੱਧੂ ਭਾਜੀ, ਤੇ ਮਿੱਤਰ ਮੇਰੇ ਨਾਲ ਗੱਲ ਕੀਤੀ ਵੀ ਇੱਦਾਂ ਦਾ ਕਰਕੇ ਆਰਟਿਸਟ ਆ ਤੇ ਬਾਈ ਇੱਦਾਂ ਆਡੀਸ਼ਨ ਦਾ। ਭਾਜੀ ਕਹਿੰਦੇ ਵੀ ਸ਼ਾਇਦ ਥੀਏਟਰ ਕਰਦੇ ਹੋ? ਮੈਂ ਕਿਹਾ ਹਾਂਜੀ ਭਾਜੀ, ਮੈਂ ਥੀਏਟਰ ਕਰਦਾ। ਪਹਿਲੀ ਮੁਲਾਕਾਤ ਜਿਹੜੀ ਮੇਰੀ ਭਾਜੀ ਨਾਲ, ਜਗਦੀਪ ਭਾਜੀ ਨਾਲ, ਉੱਥੇ ਆਡੀਸ਼ਨ ਦਿੱਤਾ। ਭਾਜੀ ਕਹਿੰਦੇ ਓਕੇ ਵੀ ਫਲਾਣਾ ਫਲਾਣਾ ਕਰੈਕਟਰ।
ਮਤਲਬ ਜਗਦੀਪ ਸਿੱਧੂ?
ਜਗਦੀਪ ਸਿੱਧੂ।
ਅੱਛਾ, ਉਹਨਾਂ ਨੇ ਤੁਹਾਨੂੰ ਬ੍ਰੇਕ ਦਿੱਤੀ। ਕੀ ਬਾਤ, ਕੀ ਬਾਤ।
ਜਗਦੀਪ ਸਿੱਧੂ ਭਾਜੀ ਨੇ। Thank you ਭਾਜੀ, ਤੁਸੀਂ ਬਹੁਤ ਸਾਰਾ ਸਾਥ ਦਿੱਤਾ ਤੇ ਹਾਂ, ਤੇ ਬਾਈ ਨੇ ਇੰਨਾ ਸਾਥ ਦਿੱਤਾ ਕਿ ਹੁਣ ਤੱਕ ਵੀ ਬਹੁਤ ਕਰਦੇ ਆ।
ਪਹਿਲਾਂ ਹੀ ਵੱਡੀ ਐਂਟਰੀ ਹੋ ਗਈ ਨਾ।
ਸੋ ਜਿਵੇਂ ਯੋਗਰਾਜ ਸਰ ਨੇ ਕਿਹਾ ਕਿ ਮੈਂ ਹੈ ਨਾ ਰੋਮਾਂਟਿਕ ਕੈਰੈਕਟਰ ਕਰਨਾ ਚਾਹੁੰਦਾ, ਸੋ ਇੱਕ ਮੈਂ ਸਵਾਲ ਤੁਹਾਨੂੰ ਪੁੱਛਣਾ ਚਾਹੂੰਗੀ, ਅਗਰ ਯੋਗਰਾਜ ਸਰ ਲੀਡ ਤੇ ਕਿਸੇ ਨਾਲ ਰੋਮਾਂਟਿਕ ਸੀਨ ਕਰਦੇ ਆ ਤਾਂ ਕਿਹੜੀ actress ਹੋਏਗੀ ਆਪਣੀ industry ਦੀ?
ਇਹ ਤਾਂ ਉਹੀ ਦੱਸ ਸਕਦੇ ਨੇ ਨਾ,
ਨਹੀਂ, ਮਤਲਬ ਅਗਰ ਤੁਸੀਂ, ਤੁਹਾਨੂੰ ਹੈ ਨਾ ਤੁਹਾਡਾ ਪੁਆਇੰਟ ਆਫ View ਜਾਣਨਾ ਚਾਹੁੰਦੀ ਹਾਂ।
ਮੈਨੂੰ ਤਾਂ ਬਿਲਕੁਲ ਨਹੀਂ ਪਤਾ। ਜਿਹੜਾ ਉਹ ਵਾਰ-ਵਾਰ ਰੋਮਾਂਸ ਦਾ ਕਹਿੰਦੇ ਨੇ, ਕੋਈ ਹੀਰੋਇਨ ਤਾਂ ਰੱਖੀ ਹੋਊਗੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਫਿਲਮ ਆ ਰਹੀ ਹੈ ਕੁੜੀ ਹਰਿਆਣੇ ਵੱਲ ਦੀ, ਤੇ ਵਰਸੇਟਾਈਲ ਐਕਟਰਸ ਜਿਨ੍ਹਾਂ ਨੇ ਬਹੁਤ ਬਾਖੂਬੀ ਕੰਮ ਕੀਤਾ ਇਸ ਫਿਲਮ ਦੇ ਵਿੱਚ, ਆਪਣੇ ਕੈਰੈਕਟਰਸ ਦੇ ਨਾਲ, ਆਪਣੀ ਸ਼ੇਡਸ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਐਂਟਰਟੇਨ ਕਰਨ ਦੇ ਲਈ ਤਿਆਰ ਨੇ 14 ਤਰੀਕ ਨੂੰ। ਸੋ Honey Mattu ਔਰ ਸੀਮਾ ਕੌਸ਼ਲ ਜੀ ਮੇਰੇ ਨਾਲ ਹੈਗੇ ਨੇ। ਸੋ ਬਹੁਤ ਬਹੁਤ ਸਵਾਗਤ ਹੈ ਮੈਮ ਤੁਹਾਡਾ, ਹਨੀ ਤੁਹਾਡਾ ਵੀ।
Thank you ਜੀ, thank you, ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ ਜੀ, thank you, thank you so much.
ਸੋ ਟ੍ਰੇਲਰ ਅਸੀਂ ਦੇਖਿਆ ਜਿਸ ਦਿਨ ਦਾ ਰਿਲੀਜ਼ ਹੋਇਆ ਹੈ, ਹਰ ਕੋਈ ਕਿਉਰਿਓਸਿਟੀ ਹੈ, ਹਰ ਕਿਸੇ ਨੂੰ ਐਕਸਾਈਟਮੈਂਟ ਹੈ ਕਿ ਆਖਿਰ ਫਿਲਮ ਦੇ ਵਿੱਚ ਕੀ ਕੁਝ ਹੋਰ ਹੋਵੇਗਾ, ਕਿਉਂਕਿ ਟ੍ਰੇਲਰ ਨੇ ਨਾ ਇੱਕ ਵਾਰੀ ਸਾਰਿਆਂ ਨੂੰ ਸੋਚਣ ਤੇ ਲਗਾ ਦਿੱਤਾ ਹੈ, ਰਾਈਟ, ਸੋਚਣ ਤੇ ਮਜਬੂਰ ਕਰਤਾ ਹੈ ਨਾ, ਕਿਉਂਕਿ punjab ਔਰ ਹਰਿਆਣਾ ਦਾ ਮਿਕਸਚਰ ਦੇਖਣ ਦੇ ਲਈ ਅਸੀਂ ਪਰਸਨਲੀ ਵੀ ਬਹੁਤ ਐਕਸਾਈਟਡ ਆ।
ਜਿੱਦਾਂ ਦੇ ਰੰਗ ਦਿਖਾਏ ਆ।
ਸੋ ਹਨੀ, ਤੁਹਾਡਾ ਕਿਰਦਾਰ ਵੀ ਬਹੁਤ ਸੋਹਣਾ ਐਜ਼ ਯੂਜੂਅਲ ਜਿਵੇਂ ਹੁੰਦੇ ਨੇ। ਸੋ ਮੈਮ ਤੁਹਾਡਾ ਵੀ, ਤੁਹਾਡੇ ਪਹਿਰਾਵੇ ਤੇ ਪਹਿਲਾਂ ਗੱਲ ਕਰੂੰਗੀ ਮੈਂ। punjabi ਸੂਟਾਂ ਦੇ ਵਿੱਚ punjabi ਟੱਚ ਤੁਹਾਡਾ ਹਮੇਸ਼ਾ ਦੇਖਿਆ, ਸੋ ਹਰਿਆਣਵੀ ਬੋਲਦੇ ਵੀ ਨਜ਼ਰ ਆਉਂਗੇ ਤੁਸੀਂ ਪਹਿਰਾਵੇ ਦੇ ਨਾਲ ਨਾਲ?
ਨਹੀਂ, ਆਹ ਪਹਿਰਾਵਾ ਤਾਂ ਬਸ ਇੱਕ ਇੰਨੀ ਕੁ ਝਲਕ ਹੀ ਪਾਈ ਹੈ, ਲੇਕਿਨ ਹਰਿਆਣਵੀ ਵੀ ਨਹੀਂ ਬੋਲੀ, ਬੋਲਣ ਹੀ ਨਹੀਂ ਦਿੱਤੀ। ਮੈਂ ਤਾਂ ਕੋਸ਼ਿਸ਼ ਕੀਤੀ ਸੀ, ਮੈਂ ਉਹ ਤੁਹਾਨੂੰ ਡਾਇਲੌਗ ਮੇਰਾ ਆਊਗਾ, ਮੈਂ ਹੁਣ ਇੱਥੇ ਬੋਲ ਨਹੀਂ ਸਕਦੀ। ਹਰਿਆਣਵੀ ਤਿਆਰੀ ਕੀਤੀ ਸੀ, ਪਰ ਸਾਡਾ ਜਿਹੜਾ ਬੰਦਾ ਉਹਨੇ ਸਾਨੂੰ ਬੋਲਣ ਨਹੀਂ ਦਿੱਤੀ।
ਜਾਂਦੇ ਲੜਾਈ ਪਾ ਲਈ।
ਜਾਂਦੇ ਲੜਾਈ ਪਾ ਲਈ। ਸੋ ਉਹ ਫਿਲਮ 'ਚ ਹੀ ਰਿਵੀਲ ਹੋਊਗਾ ਵੀ ਉਹ ਹਰਿਆਣਵੀ ਕਿਉਂ ਨਹੀਂ ਬੋਲੀ ਗਈ,
ਫਿਲਮ 'ਚ ਲੜਾਈ, ਹਾਂ, ਬੋਲੀ ਵੀ ਤਾਂ ਨਹੀਂ ਗਈ ਕਿ ਲੜਾਈ ਕਿਸ ਗੱਲੋਂ ਪਈ, ਉਹ ਫਿਲਮ 'ਚ ਹੀ ਪਤਾ ਲੱਗੂਗਾ।
ਲੜਾਈ ਕਿਸ ਗੱਲੋਂ ਪਈ।
ਕੀ ਬਾਤ ਹੈ। ਸੋ ਐਮੀ ਦੀ ਐਨਰਜੀ ਜਿਵੇਂ ਹੈ ਨਾ, ਅੱਜ ਵੀ ਉਹ ਮਤਲਬ ਨਾਨ ਸਟਾਪ ਬੋਲ ਰਹੇ ਸੀਗੇ। ਮਤਲਬ ਮੈਨੂੰ ਲੱਗਦਾ ਹੈ ਕਿ ਇਹ ਇੰਨੇ ਕੁ ਕੌਨਫੀਡੈਂਟ ਨੇ ਔਰ ਇਹ ਕੌਨਫੀਡੈਂਸ ਜਿਹੜਾ ਨਾ ਉਹਨਾਂ ਦਾ ਓਵਰ ਕੌਨਫੀਡੈਂਸ ਨਹੀਂ, ਬਹੁਤ ਅੱਛੇ ਵਾਲਾ ਕੌਨਫੀਡੈਂਸ ਹੈ, ਕਿਉਂਕਿ ਫਿਲਮ ਦੇ ਲਈ ਉਹ ਬੜੇ ਐਕਸਾਈਟਿਡ ਵੀ ਨੇ ਕਿ ਕੁਝ ਅਲੱਗ ਲੈ ਕੇ ਆ ਰਿਹਾ ਹੈ ਨਾ। ਸੋ ਡਾਇਲੋਗਸ ਤੋਂ ਹਟ ਕੇ ਵੀ ਕਦੇ ਇੱਦਾਂ ਐਮੀ ਨੇ ਮਤਲਬ ਸੈੱਟ 'ਤੇ ਡਿਲੀਵਰ ਕੀਤਾ ਹੈ ਜਾਂ ਉਹਨਾਂ ਨੇ ਆਪਣੇ ਜਿਵੇਂ ਦੱਸਿਆ ਕਿ ਚੇਂਜਸ ਵੀ ਕਰਨ ਦਿੰਦੇ ਸੀਗੇ ਡਾਇਰੈਕਟਰ, ਸੋ ਚੇਂਜਸ ਕਿੰਨੇ ਕਿੰਨੇ ਕਿਵੇਂ ਕਿਵੇਂ ਹੋਏ?
ਉਹ ਟਾਈਮ 'ਤੇ ਜਿੱਦਾਂ ਹੁੰਦਾ ਨਾ ਕੋਈ ਆਪਾਂ ਬੋਲਦੇ ਹਾਂ ਤਾਂ ਰਕੇਸ਼ ਨੂੰ ਬੈਠਾ ਬੈਠਾ ਉਹ ਦੂਰ ਤੋਂ ਦੇਖਦਾ ਹੁੰਦਾ, ਫਿਰ ਉੱਠ ਕੇ ਕਹਿੰਦਾ ਭਾਜੀ ਨਹੀਂ ਨਹੀਂ ਤੁਸੀਂ ਨਾ ਤੁਸੀਂ ਆਹ ਬੋਲੋ। ਜੇ ਮੈਨੂੰ ਵੀ ਕਹਿ ਦੇਣਾ ਤਾਂ ਤੁਸੀਂ ਆਹ ਕਹਿ ਦਿਓ। ਮਤਲਬ ਉਹਨੇ ਉਹਦੇ ਕਿਉਂਕਿ ਇੱਕ ਤਾਂ ਉਹਨੇ ਲਿਖਿਆ ਹੁੰਦਾ ਸੀ, ਪਰ ਉਹ ਫਿਰ ਲਿਖੇ ਨੂੰ ਕਈ ਵਾਰੀ ਇਹ ਵੀ ਹੋ ਜਾਂਦਾ ਸੀ ਵੀ ਉਸ ਨੂੰ ਸੁਣਨ 'ਚ ਕਈ ਵਾਰੀ ਨਹੀਂ ਅੱਛਾ ਲੱਗਿਆ ਤਾਂ ਉਸ ਦੇ ਲਾਈਨ ਕੋਈ ਹੋਰ ਉਹਨੂੰ ਇੱਕਦਮ ਫੁਰੀ, ਤਾਂ ਉਹ ਫਿਰ ਉਹ ਲਾਈਨ ਆ ਕੇ ਕਹਿੰਦਾ ਤੁਸੀਂ ਆਹ ਬੋਲ ਦਿਓ, ਤੁਸੀਂ ਆਹ ਬੋਲ ਦਿਓ, ਹੈ ਨਾ।
ਹੂੰ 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 ਨਹੀਂ, ਇਹ ਗੱਲ ਤਾਂ ਸਹੀ ਹੈ। ਐਮੀ ਭਾਜੀ ਹਾਜ਼ਰ ਜਵਾਬੀ ਬਹੁਤ ਨੇ।
ਹਾਂ ਹਾਂ
ਇਹ ਗੱਲ ਰਕੇਸ਼ ਭਾਜੀ ਵੀ ਕਹਿੰਦੇ ਆ ਵੀ ਜੋ ਭਾਜੀ ਨੂੰ ਦਿੱਤਾ ਜਾਵੇ ਉਹ ਤੋਂ ਐਕਸਟਰਾ ਹੀ ਕਰਕੇ ਦਿੰਦੇ ਆ।
ਹਾਂ।
ਜੇ ਕੁਛ ਲਾਈਨ ਇੱਧਰ ਉੱਧਰ ਹੋ ਵੀ ਜਾਂਦੀ ਸੀ ਜਾਂ ਕੁਛ ਲਾਈਨ ਜੁੜ ਵੀ ਜਾਂਦੀ ਆ, ਤਾਂ ਉਹ ਇੱਕ ਐਨਰਜੀ ਹੈ ਨਾ ਜਿਹੜੀ ਬਾਈ ਕੋਲੇ, ਉਹ ਕਮਾਲ ਆ।
ਐਮੀ ਮੈਂ ਉਹੀ ਦੇਖਦੀ ਸੀ, ਐਮੀ ਦੀ ਜੇ ਗੱਲ ਕਰਾਂ ਨਾ, ਡਾਇਲੌਗ ਕਦੇ ਨਹੀਂ ਭੁੱਲਦਾ, ਬਿਲਕੁਲ ਡਾਇਲੌਗ ਨਹੀਂ ਭੁੱਲਦਾ, ਜਿੰਨੇ ਮਰਜ਼ੀ ਬੜੇ ਤੋਂ ਬੜਾ ਦੇ ਦਿਓ।
ਹਾਂ, ਬਿਲਕੁਲ ਸਹੀ ਗੱਲ।
ਅਤੇ ਹਾਂ, ਮੈਂ ਪਹਿਲਾਂ ਵੀ ਫਿਲਮਾਂ ਕੀਤੀਆਂ ਕਾਫੀ, ਮੈਂ ਕਿੰਨੇ ਲੰਮੇ ਲੰਮੇ ਡਾਇਲੌਗ ਤੂੰ ਇੰਨੀ ਸਪੀਡ ਨਾਲ ਖੁਦ ਹੀ ਬੋਲ ਜਾਂਦਾ, ਔਰ ਨਾਲ ਦੀ ਨਾਲ ਹੀ ਉਹਨੇ ਜੇ ਕੋਈ ਹੋਰ ਬੋਲਦਾ ਸੀ, ਤੂੰ ਆਹ ਤੇਰਾ ਇਹ ਹੈ, ਤੂੰ ਹਾਂ ਕਹਿ ਦੇ ਮੈਂ ਇਹ ਗਿਆ ਸੀ, ਤੂੰ ਕਹਿ ਦੇ ਮੈਂ ਆ ਗਿਆ ਸੀ।
ਡੇਢ ਡੇਢ ਪੇਜ ਆਪਣੇ ਆਪਣੇ ਵੀ ਯਾਦ ਹੁੰਦੇ ਆ, ਅਗਲੇ ਬੰਦੇ ਦੇ ਵੀ ਯਾਦ ਹੁੰਦੇ ਆ।
ਆਪਣੇ ਵੀ ਨਾਲ ਦੂਜਿਆਂ ਦੇ ਵੀ ਯਾਦ ਹੁੰਦੇ ਆ।
ਕਿਆ ਬਾਤ ਹੈ। ਇਹ ਕੁਆਲਿਟੀ ਵੀ ਮੈਨੂੰ ਲੱਗਦਾ ਹੈ ਨਾ ਵੀ ਜਿਵੇਂ ਅਸੀਂ ਆ ਪਰਸਨਲੀ ਹੈ ਨਾ, ਕੁਝ ਅਗਰ ਰੀਡ ਵੀ ਕਰਨ ਲੱਗ ਜਾਈਏ ਤਾਂ ਬਹੁਤ ਵਾਰ ਦੇਖਣਾ ਪੈਂਦਾ ਵੀ ਭੁੱਲ ਨਾ ਜਾਏ, ਬੋਲ ਬੋਲ ਕੇ ਦੇਖੀਦਾ, ਔਰ ਔਨ ਕੈਮਰਾ ਬੋਲਣਾ ਤੇ ਸਭ ਤੋਂ ਔਖਾ ਹੈ।
ਹਾਂ ਹਾਂ, ਨਹੀਂ ਉਹਨੂੰ ਦੂਜਿਆਂ ਦੇ ਵੀ ਯਾਦ ਰਹਿੰਦੇ ਆ।
ਔਰ ਲਾਈਨਾਂ ਯਾਦ ਕਰਨੀਆਂ ਤੇ ਮਿੰਟੋ ਮਿੰਟ।
ਇਹ ਬਸ ਚਲੋ ਪਰਮਾਤਮਾ ਨੇ ਐਨਰਜੀ ਦਿੱਤੀ ਹੈ, ਅਸੀਂ ਤਾਂ ਕਹਿੰਦੇ ਹਾਂ ਇਸੇ ਤਰੀਕੇ ਹੀ ਬਣੀ ਰਵੇ, ਹੈ ਨਾ।
ਬਿਲਕੁਲ ਬਣੀ ਰਵੇ।
ਇਹ industry ਸਾਡੀ ਇਹਨਾਂ ਲੋਕਾਂ ਦੇ ਸਿਰ 'ਤੇ ਚੱਲ ਰਹੀ ਹੈ। ਜਿੱਦਾਂ ਗੱਲ ਕਰੀਏ ਗਿੱਪੀ ਹੋਏ, ਅਮਰਿੰਦਰ ਗਿੱਲ ਹੋਏ, ਐਮੀ ਹੋਏ, ਹੈ ਨਾ, ਅਤੇ ਇਹ ਦਲਜੀਤ, ਹਾਂ ਦਲਜੀਤ ਜੀ, ਇਹਨਾਂ ਸਾਰਿਆਂ ਦਾ ਇੱਕ ਔਰਾ ਹੀ ਤੁਸੀਂ ਮਤਲਬ ਨਾ ਫਿਲਮ 'ਚ ਐਂਟਰੀ ਲੈਣੀ ਹੋਈ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਸਾਨੂੰ।
ਦਲਜੀਤ ਬਾਈ।
ਓਕੇ, ਸੋ ਬਿਲਕੁਲ ਮੈਮ, ਸੋ ਜਿਵੇਂ ਯੋਗਰਾਜ ਸਰ ਨੇ ਕਿਹਾ ਕਿ ਮੈਂ ਹੈ ਨਾ ਰੋਮਾਂਟਿਕ ਕੈਰੈਕਟਰ ਕਰਨਾ ਚਾਹੁੰਦਾ, ਸੋ ਇੱਕ ਮੈਂ ਸਵਾਲ ਤੁਹਾਨੂੰ ਪੁੱਛਣਾ ਚਾਹੂੰਗੀ, ਅਗਰ ਯੋਗਰਾਜ ਸਰ ਲੀਡ ਤੇ ਕਿਸੇ ਨਾਲ ਰੋਮਾਂਟਿਕ ਸੀਨ ਕਰਦੇ ਆ ਤਾਂ ਕਿਹੜੀ actress ਹੋਏਗੀ ਆਪਣੀ industry ਦੀ?
ਬਹੁਤ ਅੱਛਾ। ਇਹ ਤਾਂ ਉਹੀ ਦੱਸ ਸਕਦੇ ਨੇ ਨਾ,
ਨਹੀਂ, ਮਤਲਬ ਅਗਰ ਤੁਸੀਂ ਤੁਹਾਨੂੰ ਹੈ ਨਾ ਤੁਹਾਡਾ ਪੁਆਇੰਟ ਆਫ View ਜਾਣਨਾ ਚਾਹੁੰਦੀ ਹਾਂ।
ਮੈਨੂੰ ਤਾਂ ਬਿਲਕੁਲ ਨਹੀਂ ਪਤਾ। ਜਿਹੜਾ ਉਹ ਵਾਰ-ਵਾਰ ਰੋਮਾਂਸ ਦਾ ਕਹਿੰਦੇ ਨੇ, ਕੋਈ ਹੀਰੋਇਨ ਤਾਂ ਰੱਖੀ ਹੋਊਗੀ ਕੋਈ, ਇਹ ਸਵਾਲ ਉਹਨਾਂ ਨੂੰ ਪੁੱਛਿਓ ਨਾ ਵੀ ਇਹ ਕਿਹਦੇ ਕਰਕੇ ਇੰਨਾ ਜ਼ਿਆਦਾ ਕਹਿ ਰਹੇ ਨੇ, ਕੁਛ ਤਾਂ ਹੋਊਗਾ।
ਸੋ ਹਨੀ, ਅਗਰ ਤੁਹਾਨੂੰ ਮੌਕਾ ਮਿਲੇ ਤੁਸੀਂ ਕਿਹਦੇ ਨਾਲ ਕਰੋਗੇ?
ਇਹ ਤਾਂ ਲਾਜਵਾਬ ਹੀ ਕਰਦਾ ਯਾਰ।
ਹੁਣ ਤਾਂ ਦੱਸ ਦੇ, ਕੋਈ ਨਹੀਂ ਆਪਣੇ ਕੋਲ। ਆਪਣੇ ਕੋਲ ਕਿਹੜਾ ਕੋਈ ਹੈਗਾ? ਮੈਂ ਕਿਹਾ ਆਪਣੇ ਕੋਲ ਕਿਹੜਾ ਕੋਈ ਹੈਗਾ?
ਨਹੀਂ, ਫਿਲਹਾਲ ਤੇ ਅਜੇ ਇੱਦਾਂ ਦਾ ਕੁਛ। ਮੈਂ ਹੁਣੇ ਨਾ ਜਦੋਂ ਐਮੀ ਬਾਈ ਵੀ ਗੱਲ ਕਰ ਰਹੇ ਸੀਗੇ ਵੀ ਚੱਲ ਲੀਡ 'ਚ ਆਏਗਾ ਤੇ ਆਪਾਂ ਕੀ ਸੋਚਿਆ ਵੈਸੇ ਵੀ ਹਾਂ ਕਿਹੜਾ ਹੁਣ actress ਕਿਹੜੀ ਹੋਣੀ ਚਾਹੀਦੀ ਅੱਗੇ।
ਹੂੰ ਹੂੰ
ਮੇਰੇ ਦਿਲ ਦਿਮਾਗ 'ਚ ਮੈਂ ਬੜਾ ਸੋਚਿਆ, ਬੜਾ ਸੋਚਿਆ, ਫਿਰ ਰਾਧਿਕਾ ਆਪਟੇ।
ਅੱਛਾ,
ਕੌਣ?
ਰਾਧਿਕਾ ਆਪਟੇ।
ਓਕੇ, ਆਪਣੀ industry ਦੇ?
ਰਾਧਿਕਾ
ਨਹੀਂ, ਬਾਲੀਵੁੱਡ।
ਓ ਮਾਈ ਗੋਡ।
ਇਹਨੇ ਤਾਂ ਸਾਰੀਆਂ ਹੀ ਕੈਂਸਲ ਕਰਤੀਆਂ, ਤੈਨੂੰ ਦੇਖ ਲੈ ਕੁੱਟ ਪੈ ਜਾਣੀ ਇਹਨਾਂ ਤੋਂ।
ਨਹੀਂ ਨਹੀਂ, ਵੈਸੇ ਮੈਂ ਗੱਲ
ਆਪਣੀ industry ਦੀ ਵੀ ਦੱਸ ਦਿਓ ਇੱਕ। ਚਲੋ
ਆਪਣੀ industry 'ਚ
ਇੱਥੇ ਬੋਲ ਕੇ ਇਹਨਾਂ ਨੂੰ ਪਤਾ ਹੈ ਨਾ ਵੀ ਮੈਂ ਐਵੇਂ,
ਹਾਂ, ਇਹ ਬਹੁਤ ਖਰਾਬ ਹੈ,
ਹਾਂ ਮੈਂ ਫਸ ਜਾ।
ਜੇ ਮੈਨੂੰ ਕਿਸੇ ਹੋਰ ਨਾਲ ਮੌਕਾ ਮਿਲ ਗਿਆ ਰੋਮਾਂਸ ਕਰਨ ਦਾ, ਫਿਰ ਉਹਨਾਂ ਨੇ ਕਹਿਣਾ ਤੂੰ ਤਾਂ ਬੜਾ ਬੋਲਦਾ ਹਾਂ ਉਦੋਂ, ਤੂੰ ਤਾਂ ਕਹਿੰਦਾ ਤੂੰ ਇਹਦੇ ਨਾਲ ਰੋਮਾਂਸ ਕਰਨਾ, ਹੁਣ
ਇਹ ਕਿਸੇ ਪਾਸੇ ਹੋਰ ਪਾਉਂਦੀ ਆ। ਹਾਂ,
ਨਹੀਂ, ਫਿਲਹਾਲ ਹਜੇ ਤਾਂ ਕੁਛ ਇੱਦਾਂ ਦਾ ਸੋਚਿਆ ਨਹੀਂ ਆ।
ਸੋਚਿਆ ਹੋਊਗਾ, ਐਡੀ ਤੇ ਕੋਈ ਗੱਲ ਹੈ ਨਹੀਂ।
ਨਹੀਂ, ਮੈਂ ਜੋ ਜੋ ਸੋਚਿਆ ਮੈਂ ਤੁਹਾਨੂੰ ਦੱਸਤਾ। ਉਹ ਵੀ ਇੱਕਦਮ ਮੇਰੇ ਖਿਆਲ ਬੈਠੇ ਬੈਠੇ 'ਚ ਆਇਆ। ਉਹ ਵੀ ਵੀ ਹਾਂ ਵੀ ਯਾਰ ਜੇ ਕਿਸੇ actress ਨਾਲ ਕੰਮ ਕਰਨਾ ਤੇ ਮੇਰੇ ਦਿਲ ਦੀ ਰੀਝ ਹੈ ਵੀ ਉਹਨਾਂ ਨਾਲ ਕੰਮ ਕਰਨਾ, ਰਾਧਿਕਾ ਆਪਟੇ ਨਾਲ।
ਬਾਕੀ ਗੱਲ ਇਹ ਹੈ ਨਾ ਕਿ ਜਦੋਂ ਇੱਥੇ ਹੀਰੋ ਚੁਣਨਗੇ ਤਾਂ ਇੰਨੀਆਂ ਸਾਰੀਆਂ ਹੀ ਬਹੁਤ ਵਧੀਆ ਆਪਣੀਆਂ ਹੰਢੀਆਂ ਹੋਈਆਂ actress ਨੇ, ਆਪਣੀ ਮਰਜ਼ੀ ਨਾਲ ਜਦੋਂ ਡਾਇਰੈਕਟਰ ਕੋਈ ਵੀ ਦੇ ਦੂਗਾ, ਹਨੀ ਨੂੰ ਮਨਜ਼ੂਰ ਹੋਊਗਾ।
ਕਿਆ ਬਾਤ ਹੈ।
ਹਾਂਜੀ, ਇਹ ਠੀਕ ਹੈ।
ਹਾਂ
ਓਕੇ, ਇੱਕ ਚੀਜ਼ ਹੋਰ, ਤੁਸੀਂ ਕਿਸ ਤਰ੍ਹਾਂ ਦੀ ਐਂਟਰੀ ਐਜ਼ ਅ ਹੀਰੋਇਨ ਮਾਰਨਾ ਚਾਹੁੰਦੇ ਹੋ? ਕਿੱਦਾਂ ਦਾ ਤੁਹਾਡਾ ਸ਼ਾਟ ਹੋਣਾ ਚਾਹੀਦਾ, ਟੇਕ ਹੋਣਾ ਚਾਹੀਦਾ ਜਿੱਥੋਂ ਹਨੀ ਦੀ ਐਂਟਰੀ ਹੋ ਰਹੀ ਹੈ? ਕਿਉਂਕਿ ਜਿਵੇਂ ਆਪਾਂ ਦੇਖਦੇ ਹਾਂ ਨਾ ਕਿਸੇ ਆਰਟਿਸਟ ਨੂੰ ਜਦੋਂ ਵੱਡੇ ਪਰਦੇ 'ਤੇ ਆਪਾਂ ਇੰਟਰੋਡਿਊਸ ਕਰਦੇ ਹਾਂ ਹੈ ਨਾ, ਜਿਵੇਂ ਸਪੋਜ਼ ਸੋਨਮ ਦੀ ਐਂਟਰੀ ਹੋ ਰਹੀ ਹੈ ਸ਼ੇਡਸ ਲਗਾ ਕੇ, ਪੰਜਾਬੀ ਸੂਟ ਪਾ ਕੇ, ਹਰਿਆਣਵੀ ਪਹਿਰਾਵੇ 'ਚ ਹੈ ਨਾ, ਐਜ਼ ਅ ਹੀਰੋ ਅਗਰ ਤੁਸੀਂ ਐਂਟਰੀ ਮਾਰੋਗੇ ਤਾਂ ਤੁਸੀਂ ਕਿਸ ਤਰ੍ਹਾਂ ਦੇ ਕੈਰੈਕਟਰ ਦੇ ਨਾਲ ਕਿਸ ਤਰ੍ਹਾਂ ਦੀ ਐਂਟਰੀ ਵਿਸ਼ ਕਰਦੇ ਹੋ?
ਤੁਸੀਂ ਇੱਕ ਸਾਊਥ ਦੇ actor ਆ, ਮੈਨੂੰ ਨਾਮ ਵੀ ਨਹੀਂ ਚੇਤੇ ਆ ਰਿਹਾ। ਹੁਣੇ ਫਿਲਮ ਆਈ ਸੀ ਉਹਨਾਂ ਦੀ ਇੱਕ, ਵਿਕਰਮ ਵੇੜਾ, ਉਹਦੇ 'ਚ
ਓਕੇ, ਕੀ ਸੀਗਾ, ਥੋੜਾ ਬਰੀਫ ਕਰੋਗੇ?
ਰਘਵੀਰ ਬੋਲੀ ਭਾਜੀ ਦਾ ਪਤਾ ਤੁਹਾਨੂੰ?
ਹਾਂਜੀ।
ਉਹ ਮੈਨੂੰ ਉਸ ਨਾਂ ਨਾਲ ਬੁਲਾਉਂਦੇ ਹੁੰਦੇ ਆ, ਵਿਜੇ ਸੇਤੁਪਤੀ।
ਓਕੇ,
ਹਾਂ
ਵਿਜੇ ਸੇਤੁਪਤੀ, ਉਹਨਾਂ ਦੀ ਇੱਕ ਫਿਲਮ ਆਈ ਸੀਗੀ ਹੁਣੇ, ਅਤੇ ਉਹਦੇ 'ਚ ਉਹਨਾਂ ਨੇ ਐਂਟਰੀ ਕੀਤੀ ਸੀਗੀ ਕਮਾਲ ਕਿ ਇੱਕ ਗੱਡੀ ਆ ਚੱਲਦੀ ਆ ਰਹੀ ਆ ਅਤੇ ਉਹ ਇੱਕਦਮ ਸਲਿੱਪ ਕਰਦੀ ਆ ਸੜਕ 'ਤੇ ਅਤੇ ਉਹਦੀ ਸ਼ਰਟ ਲੱਥੀ ਹੋਈ ਆ,
ਹਾਂ, ਕੀ ਬਾਤ ਹੈ।
ਇਹ ਬਾਲ ਉਹਨੇ ਪਿੱਛੇ ਨੂੰ ਕੀਤੇ ਆ ਅਤੇ ਬਲੱਡ ਆ ਰਿਹਾ ਇੱਥੇ, ਅਤੇ ਇਹ ਹੱਥ 'ਚ ਉਹਨੇ ਉਹ ਦਾਤਰ ਫੜਿਆ ਟਕੂਆ,
ਓ ਮਾਈ ਗॉड।
ਹਾਂ
ਅਤੇ ਉਹ ਨਿਕਲਦਾ ਐਂ ਜੇ ਕਰਦਾ। ਉਹ ਯਾਰ ਕਿਆ ਕਮਾਲ ਐਂਟਰੀ ਕੀਤੀ ਬੰਦੇ ਨੇ, ਉਹ
ਹਾਂ,
ਨਹੀਂ,
ਕਿਆ ਕਮਾਲ ਹੈ।
ਇਹ ਇੱਥੇ ਨਹੀਂ ਖੜਾ, ਇਹ ਇੱਥੇ ਨਹੀਂ ਖੜਾ, ਇਹਨੇ ਕੋਈ ਮਾਂ ਵੀ ਹੋਰ ਹੀ ਬੋਲ ਦੇਣੀ ਹੈ।
ਕਿਆ ਸੁਪਨੇ 'ਚ ਕਿਤੇ?
ਹੁਣ ਇਹਨੂੰ ਪੁੱਛੋ ਨਾ, ਇਹਨੇ ਮਾਂ ਵੀ ਕੋਈ ਹੋਰ ਹੀ ਕਹਿ ਦੇਣੀ ਹੈ, ਸਾਨੂੰ ਥੋੜੀ ਕਹਿਣਾ ਇਹਨੇ।
ਨਹੀਂ ਨਹੀਂ, ਉਹ ਰਹਿਣਾ ਤੁਸੀਂ ਆ, ਦੇਖੋ ਇੱਦਾਂ ਦੀ ਕੋਈ ਗੱਲ ਨਹੀਂ ਹੈ। ਤੁਹਾਡਾ ਆਸ਼ੀਰਵਾਦ ਮੈਨੂੰ ਬੇਬੇ ਜੀ ਨੇ ਆਉਂਦੇ ਵੀ ਦਿੱਤਾ। ਫਿਰ ਜਦੋਂ ਮੈਂ ਫਿਲਮ ਕੀਤੀ ਸੀ ਅਸੀਂ ਇਕੱਠਿਆਂ ਗੁੱਡੀਆਂ ਪਟੋਲੇ, ਉਦੋਂ ਵੀ ਮੈਨੂੰ ਬਹੁਤ ਸਾਰੀਆਂ ਬਲੈਸਿੰਗ ਦਿੱਤੀਆਂ ਅਤੇ ਉਹ ਬਲੈਸਿੰਗ ਅੱਜ ਤੱਕ ਇੱਥੋਂ ਲੈ ਕੇ ਆਈ ਹਾਂ।
ਹੂੰ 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 ਮੈਂ ਕਿਹਾ ਹੁਣ ਨਹੀਂ ਖੜਦਾ ਤੂੰ।
ਹਨੀ, ਐਂਟਰੀ ਕਿੱਦਾਂ ਹੁੰਦੀ ਹੈ ਤੁਹਾਡੀ industry ਦੇ ਵਿੱਚ? ਕਿਹੜੀ ਚੀਜ਼ ਤੁਹਾਨੂੰ ਲੈ ਕੇ ਆਈ punjabi industry ਦੇ ਵਿੱਚ?
ਮੈਂ ਜੀ ਐਂਟਰੀ ਹੋਈ, ਮੈਂ ਕਾਲਜ ਪੜ੍ਹਦਾ ਸੀਗਾ ਅਤੇ 2011 'ਚ ਇੱਕ ਫਿਲਮ, 12 'ਚ ਸ਼ੂਟ ਹੋ ਰਹੀ ਸੀ ਫਿਲਮ RSVP Amritsar ਦੇ ਵਿੱਚ, ਅਤੇ ਉੱਥੇ ਨਾ ਫਿਲਮ ਦਾ ਨਾਮ ਸੀਗਾ ਰੋਂਦੇ ਸਾਰੇ ਵਿਆਹ ਪਿੱਛੋਂ।
ਹਾਂਜੀ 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 ਜੀ ਜੀ ਜੀ
ਹਰੀਸ਼ ਭਾਜੀ ਦੀ ਫਿਲਮ ਸੀ, ਨੀਰੂ ਜੀ ਸੀਗੇ ਉਹ ਫਿਲਮ ਤੇ ਡਾਇਰੈਕਟ ਕੀਤਾ ਸੀਗਾ ਦਾਦੂ ਸਰ ਨੇ, ਵਿਜੇ ਅਰੋੜਾ ਜੀ। ਰਾਈਟਰ ਸੀਗੇ ਜਗਦੀਪ ਸਿੱਧੂ ਭਾਜੀ, ਤੇ ਮੇਰਾ ਦੋਸਤ ਉਸ ਫਿਲਮ ਦੇ ਵਿੱਚ ਸੀਗਾ ਅਸਿਸਟੈਂਟ ਡਾਇਰੈਕਟਰ।
ਓਕੇ।
ਪਹਿਲਾਂ ਅੰਮ੍ਰਿਤਸਰ ਦੇ ਵਿੱਚ ਆਡੀਸ਼ਨ ਹੋ ਗਏ ਸੀਗੇ, ਮੈਨੂੰ ਪਤਾ ਨਹੀਂ, ਤੇ ਇੱਦਾਂ ਹੀ ਜਿੱਥੇ ਉਹ ਹੋਟਲ 'ਚ ਰੁਕੇ ਸੀ ਨਾ, ਤੇ ਮੈਂ ਗਿਆ ਆਪਣੇ ਦੋਸਤ ਕੋਲ, ਉੱਥੇ ਭਾਜੀ ਵੀ ਸੀਗੇ, ਜਗਦੀਪ ਸਿੱਧੂ ਭਾਜੀ। ਤੇ ਮਿੱਤਰ ਮੇਰੇ ਨਾਲ ਗੱਲ ਕੀਤੀ ਵੀ ਇੱਦਾਂ ਦਾ ਕਰਕੇ ਆਰਟਿਸਟ ਆ ਤੇ ਬਾਈ ਇੱਦਾਂ ਆਡੀਸ਼ਨਸ ਦਾ। ਭਾਜੀ ਕਹਿੰਦੇ ਵੀ ਸ਼ਾਇਦ ਥੀਏਟਰ ਕਰਦੇ ਹੋ? ਮੈਂ ਕਿਹਾ ਹਾਂਜੀ ਭਾਜੀ, ਮੈਂ ਥੀਏਟਰ ਕਰਦਾ। ਪਹਿਲੀ ਮੁਲਾਕਾਤ ਜਿਹੜੀ ਮੇਰੀ ਭਾਜੀ ਨਾਲ, ਜਗਦੀਪ ਭਾਜੀ ਨਾਲ, ਉੱਥੇ ਆਡੀਸ਼ਨ ਦਿੱਤਾ। ਭਾਜੀ ਕਹਿੰਦੇ ਓਕੇ ਵੀ ਫਲਾਣਾ ਫਲਾਣਾ ਕਰੈਕਟਰ।
ਮਤਲਬ ਜਗਦੀਪ ਸਿੱਧੂ?
JAGDEEP SIDHU, ਜਗਦੀਪ ਸਿੱਧੂ ਭਾਜੀ ਨੇ।
ਅੱਛਾ, ਉਹਨਾਂ ਨੇ ਤੁਹਾਨੂੰ ਬ੍ਰੇਕ ਦਿੱਤੀ। ਕੀ ਬਾਤ, ਕੀ ਬਾਤ।
Thank you ਭਾਜੀ, ਤੁਸੀਂ ਬਹੁਤ ਸਾਰਾ ਸਾਥ ਦਿੱਤਾ। ਤੇ ਹਾਂ, ਤੇ ਬਾਈ ਨੇ ਇੰਨਾ ਸਾਥ ਦਿੱਤਾ ਕਿ ਹੁਣ ਤੱਕ ਵੀ ਬਹੁਤ ਕਰਦੇ ਆ।
ਪਹਿਲਾਂ ਹੀ ਵੱਡੀ ਐਂਟਰੀ ਹੋ ਗਈ ਨਾ। ਹਾਂ।
ਤੇ ਉਹਨਾਂ ਦੇ ਥਰੂ ਸਾਰਾ ਕੁਛ, ਮੇਰਾ ਦੋਸਤ ਆਇਆ, ਦੋਸਤ ਦੇ ਬਾਅਦ ਭਾਜੀ ਆਏ, ਤੇ ਫਿਰ ਕੰਮ ਚੱਲਦਾ ਰਿਹਾ। ਅੱਜ ਮੈਂ ਫਿਲਮ ਜਦੋਂ ਕੀਤੀ ਨਾ ਬੇਬੇ ਜੀ ਉਹ ਵਾਲੀ ਰੋਂਦੇ ਸਾਰੇ ਵਿਆਹ ਪਿੱਛੋਂ, ਤੇ ਮੈਨੂੰ ਬਾਈ ਨੇ ਕਿਹਾ ਵੀ ਮਿਹਨਤ ਕਰਨੀ ਆ ਹੋਰ।
ਹੂੰ ਹੂੰ
ਉਦੋਂ ਮੈਂ ਥੀਏਟਰ ਕਰਦਾ ਸੀਗਾ। ਫਿਰ 4-5 ਸਾਲ ਬਾਅਦ ਫਿਰ ਮੌਕਾ ਮਿਲਿਆ, 3-4 ਸਾਲ ਬਾਅਦ। ਫਿਰ ਮੈਂ ਬਾਈ ਜੀ ਮੈਂ ਕਰ ਰਿਹਾ ਕੰਮ ਕਿੱਦਾਂ, ਫਿਰ ਆਡੀਸ਼ਨ ਦਿੱਤਾ, ਫਿਰ ਜਾ ਕੇ ਓਕੇ ਆ।
ਹੂੰ।
ਸੋ ਕੁੜੀ ਹਰਿਆਣੇ ਵੱਲ ਦੀ ਤੇ ਆਉਂਦੇ ਵਾਪਸ, ਇਰਦ ਗਿਰਦ ਸੈਂਟਰ ਪੁਆਇੰਟ ਤਾਂ ਚਲੋ ਪਿਆਰ ਹੀ ਹੈ, ਐਟ the and ਘੁੰਮ ਕੇ ਸਟੋਰੀ ਲਵ ਸਟੋਰੀ ਤੇ ਹੀ ਆਉਂਦੀ ਹੈ। ਸੋ ਮੈਡਮ, ਪਿਆਰ ਬੜਾ ਸੈਂਸਿਟਿਵ ਵਰਡ ਹੈ ਨਾ, ਸੋ ਤੁਸੀਂ ਪਿਆਰ ਨੂੰ ਕਿਸ ਤਰ੍ਹਾਂ ਡਿਫਾਈਨ ਕਰੋਗੇ? ਮੇਰਾ ਆਖਰੀ ਸਵਾਲ ਹੈ ਤੁਹਾਨੂੰ।
<laughs> ਪਿਆਰ ਤਾਂ ਦੇਖੋ ਇਹ ਹੈ ਕਿ ਘੁੰਮ ਫਿਰ ਕੇ ਜਿੱਦਾਂ ਅਸੀਂ ਇਹ ਗੱਲ ਕਰਦੇ ਸੀ ਵੀ ਵਿਆਹ 'ਤੇ ਗੱਲ ਆਉਂਦੀ ਹੈ, ਜਦੋਂ ਪਿਆਰ ਮੁਹੱਬਤ ਕਰਦੇ ਆ ਨਾ, ਤਾਂ ਉਹਦੇ ਵਿੱਚ ਇਹ ਹੁੰਦਾ ਕਿ ਜਿਹੜੇ ਇਨਸਾਨ ਨੂੰ ਤੁਸੀਂ ਪਸੰਦ ਕਰਦੇ ਹੋ, ਤਾਂ ਉਸ ਵਕਤ ਤੁਹਾਨੂੰ ਇਹ ਲੱਗਦਾ ਕਿ ਵੀ ਜੇ ਉਹ ਸਾਰੇ ਪਾਸਿਆਂ ਤੋਂ ਤੁਹਾਨੂੰ ਸਹੀ ਲੱਗਦਾ, ਤਾਂ ਤੁਹਾਡਾ ਇੱਕ ਫੋਕਸ ਹੁੰਦਾ ਕਿ ਵੀ ਹੁਣ ਇਹਦੇ ਨਾਲ ਜ਼ਿੰਦਗੀ ਬਿਤਾਈ ਜਾ ਸਕਦੀ ਹੈ ਅਤੇ ਇਹਦੇ ਨਾਲ ਮੈਂ ਵਿਆਹ ਕਰਾਉਣਾ। ਪਰ ਜਿੱਥੇ ਤੁਸੀਂ ਮਤਲਬ ਟਾਈਮ ਪਾਸ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਕੀ ਹੁੰਦਾ ਕਿ ਮੈਨੂੰ ਨਹੀਂ ਲੱਗਦਾ ਕਿ ਫਿਰ ਉਹ ਚੀਜ਼ਾਂ ਬਹੁਤੀ ਦੇਰ ਨਿਭਣ। ਸਿੰਸੈਰਿਟੀ ਬਹੁਤ ਜ਼ਰੂਰੀ ਹੈ, ਸਿੰਸੈਰਿਟੀ ਰੱਖੋ ਤਾਂ ਹੀ ਗੱਲ ਬਣਦੀ ਹੈ। ਬਾਕੀ ਪਿਆਰ ਤਾਂ ਇਹ ਹੈ ਕਿ ਕਿਸੇ ਨਾਲ ਵੀ ਕਰੋ, ਮਾਂ ਬਾਪ ਨਾਲ ਹੈ, ਭੈਣ ਭਰਾ ਨਾਲ ਹੈ, ਕਿਸੇ ਦੇ ਨਾਲ ਵੀ ਹੈ, ਵੀ ਪਿਆਰ ਦੇ ਵਿੱਚ ਸਭ ਤੋਂ ਪਹਿਲੀ ਗੱਲ ਹੀ ਹੈ ਕਿ ਸਿੰਸੈਰਿਟੀ ਹੋਣੀ ਜ਼ਰੂਰੀ ਹੈ। ਜਿੱਥੇ ਸਿੰਸੈਰਿਟੀ ਨਹੀਂ ਤਾਂ ਉਹ ਕਿਤੇ ਵੀ ਨਹੀਂ ਨਿਭਦੀ, ਕਿਸੇ ਨਾਲ ਵੀ ਨਹੀਂ ਨਿਭਦੀ।
ਸੋ ਬਹੁਤ ਸਾਰੀਆਂ ਮੁਬਾਰਕਾਂ ਤੁਹਾਨੂੰ ਕੁੜੀ ਹਰਿਆਣੇ ਵੱਲ ਦੀ, 14 ਤਰੀਕ ਨੂੰ ਅਸੀਂ ਐਕਸਾਈਟਡ ਐਂਡ ਬੈਸਟ ਵਿਸ਼ੇਸ।
ਬਿਲਕੁਲ ਜੀ, ਸਾਡੇ ਦਰਸ਼ਕਾਂ ਨੂੰ ਵੀ ਅਸੀਂ ਇਹੀ ਗੱਲ ਕਹਾਂਗੇ ਕਿ ਕੁੜੀ ਹਰਿਆਣੇ ਵੱਲ ਦੀ 14 ਜੂਨ ਨੂੰ ਲੱਗ ਰਹੀ ਹੈ, ਛੁੱਟੀਆਂ ਨੇ, ਬੱਚਿਆਂ ਨੂੰ ਲੈ ਕੇ ਜਾਇਓ, ਬਹੁਤ ਇੰਜੋਏ ਕਰੋਗੇ।
ਫਿਲਮ 'ਚ ਹਾਸਾ ਵੀ ਆ, ਰੋਮਾਂਸ ਵੀ ਆ ਤੇ ਇਮੋਸ਼ਨਸ ਵੀ ਆ, ਲੜਾਈ ਵੀ ਆ, ਸਾਰਾ ਕੁਝ ਫੁੱਲ ਪੈਕੇਜ ਹੈ।
ਕੋਈ ਲੜਾਈ ਵੀ ਹੈ।
ਬਹੁਤ ਘੈਂਟ ਫਿਲਮ ਹੈ, ਰਕੇਸ਼ ਭਾਈ ਦੀ ਡਾਇਰੈਕਟ ਕੀਤੀ ਆ, ਤੇ ਜਿੱਦਾਂ ਉਹਨਾਂ ਦੀਆਂ ਕਹਾਣੀਆਂ ਹੁੰਦੀਆਂ ਨੇ ਫੁੱਲ ਆਫ ਪੈਕੇਜ ਹਰ ਇੱਕ ਚੀਜ਼ ਨੂੰ ਲੈ ਕੇ, ਉੱਦਾਂ ਹੀ ਇਹ ਵੀ ਆ।
That's good, that's good. ਬਹੁਤ ਸਾਰੀਆਂ ਬੈਸਟ ਵਿਸ਼ੇਸ ਤੇ ਮੈਨੂੰ ਹੁਣ ਦਿਓ ਇਜਾਜ਼ਤ। ਤੁਸੀਂ ਫਿਲਮ ਦੇਖਣ ਜਾਣੀ ਕੁੜੀ ਹਰਿਆਣੇ ਵੱਲ ਦੀ, ਬਹੁਤ ਐਕਸਾਈਟਡ ਆ, ਬੜੇ ਫਲੇਵਰਸ ਹੈ ਇਸ ਫਿਲਮ ਦੇ ਵਿੱਚ, ਸੋ ਦੇਖਣੇ ਬਹੁਤ ਖਾਸ ਰਹਿਣਗੇ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।